ਵਾਹ ਜੀ ਵਾਹ, ਹਰਜੀਤ ਕੌਰ ਜਾਨੀ ਕਿ ਪਾਲੇ ਦੀ ਕੁੜੀ ਤੜਕੇ ਹੀ ਸੇਵਾ ਦੇ ਵਿੱਚ
ਕਿਰਪਾ ਮਹਾਰਾਜ ਦੀ।
ਹਜੇ ਵਿਆਹਿਆ ਗਿਆ ਫਿਰ ਨਹੀਂ ਸੁਧਰਦਾ।
ਤੁਸੀਂ ਕਿਵੇਂ ਅੱਜ ਸਾਇੰਟਿਸਟ ਜੀਆਂ ਬਣ ਕੇ ਘੁੰਮੀ ਜਾਂਦੀਆਂ ਨੀ? ਟਿੱਡੀਓ ਇੱਕੋ ਹੀ ਭੱਜ ਗਈ, ਭੱਜ ਗਈ ਆਵੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਵੈਰੀ ਵੈਰੀ ਗੁੱਡ ਮਾਰਨਿੰਗ ਸਾਰਿਆਂ ਨੂੰ, ਬਹੁਤ ਬਹੁਤ ਗੁੱਡ ਮਾਰਨਿੰਗ ਤੇ ਨਵਾਂ ਸਾਲ ਚੜ੍ਹਨ ਦੀਆਂ ਵੀ ਵਧਾਈਆਂ ਸਾਰਿਆਂ ਨੂੰ। ਚੜ੍ਹ ਜਾਣਾ ਕੱਲ੍ਹ ਨੂੰ ਤੇ ਆਪਾਂ ਟਾਈਮ ਨਾਲ ਜੁੜ ਪਿਆ। ਅੱਜ ਪਿੰਡ ਹੈਗਾ ਨਗਰ ਕੀਰਤਨ ਆਪਣੇ। ਗਲੀਆਂ ਤੁਸੀਂ ਵੇਖ ਸਕਦੇ, ਇੱਧਰ ਵੀ ਸੁੰਨੀ, ਇੱਧਰ ਵੀ ਸੁੰਨੀ, ਇੱਧਰ ਵੀ ਸੁੰਨੀ। ਆਪਾਂ ਹੀ ਰੌਲਾ ਪਾ ਰਹੇ ਹਾਂ ਹਲੇ ਤਾਂ। ਜਾ ਕੇ ਬੰਦੇ ਠਾਈਏ, ਟਾਈਮ ਨਾਲ ਕੰਮ ਧੰਦਾ ਕਰਨਾ। ਤੇ ਲੋ ਵੀ ਸੰਗਤੋ, ਚੱਕ ਵੀ ਕੱਢ ਲੀਆਂ ਟਰਾਲੀਆਂ ਬਾਹਰ ਨੂੰ, ਚੱਲੀਏ ਸਰਕਾਰੀ ਸਕੂਲ ਨੂੰ।
ਉਹਨਾਂ ਨੂੰ ਅੱਜ ਨਗਰ ਕੀਰਤਨ। ਵਾਹ ਜੀ ਵਾਹ, ਹਰਜੀਤ ਕੌਰ ਜਾਨੀ ਕਿ ਪਾਲੇ ਦੀ ਕੁੜੀ ਤੜਕੇ ਹੀ ਸੇਵਾ ਦੇ ਵਿੱਚ ਆਟਾ ਗੁੰਨ ਕੇ ਰੱਖ ਦਿੱਤਾ ਗਿਆ ਹੈ। ਸੋ ਨਾਲ ਦੀ ਨਾਲ ਰਾਤ ਦੀ ਖੁੱਲੀ ਹੋਈ ਆ। ਮਿਲੋ ਓਏ, ਮਿਲ ਗਏ, ਮਿਲ ਗਏ, ਮਿਲ ਗਏ, ਬੜੀ ਭੈੜੀ ਤੂੰ। ਓਕੇ, ਮੈਂ ਲੈ ਕੇ ਆਉਣਾ ਡਰਮ। ਲੈ ਆ, ਕੱਪੜੇ ਖਰਾਬ ਕਰਤੇ ਨੇ। ਇਹ ਰਿਕਾਰਡ ਹੀ ਬੋਲਦੇ ਰਹਿਣੇ ਆ ਚਾਚੀ ਦੇ ਬੀਬੀ ਦੇ ਨਾਲ। ਇਹ ਸਭ ਤੋਂ ਪਹਿਲਾਂ ਹੀ ਆਉਂਦੀ ਹਰ ਵਾਰੀ। ਹਾਂ ਚਲੋ, ਤੁਸੀਂ ਥੋੜਾ ਲੇਟ। ਬਾਤ ਚੱਕ ਦੋ ਗਰੀਬੀ। ਸਾਲ ਬਾਅਦ ਤੂੰ ਕਿੱਥੇ ਲੱਗ ਗਿਆ ਭਰਾਵਾ? ਤੂੰ ਥੱਲਾ ਪੱਟ ਦੇਣੇ, ਇਹਨੂੰ ਰੋਕ ਲਓ ਮੋਟੇ ਨੂੰ। ਉਹ ਜੰਗਾਲ ਹੋਰ ਲਾਤਾ ਇੰਨੀ ਓਏ। ਯਾਰ ਕੌਣ ਕੁਲਦੀਪ ਸਿੰਘ ਕੀਪੀ ਹੋਣੀ ਲੱਗੇ ਹੋਏ ਨੇ ਪੁਰਾਣੇ ਹੁਣ, ਤੂੰ ਐਵੇਂ ਵਿੱਚ ਹੱਥ ਮਾਰੀ ਜਾਂਦਾ।
ਰਾਤ ਕਰਾਇਆ ਦੱਸ ਕਿਵੇਂ ਚਿੱਟਾ ਕੱਢਿਆ ਇਹ। ਉਹ ਲੋਕੀ ਐਵੇਂ ਗੱਲਾਂ ਮਾਰ
ਲਾਈ ਜਾਂਦਾ ਹੋਰ ਉੱਤੇ।
ਲਾ ਲਈ। ਅੱਜ ਮੋਟੇ ਨੂੰ ਰੋਕਣਾ ਬੜਾ ਔਖਾ ਹੋਇਆ ਪਿਆ ਜੀ ਭਾਈ। ਅੱਜ ਮੋਟਾ ਸਾਡਾ 4 ਵਜੇ ਦਾ ਉੱਠਿਆ ਫਿਰਦਾ, ਅੱਜ ਸਿਰਾ ਕਰਾਈ ਜਾਂਦਾ ਨਾਲ ਕਾਕਾ। ਆਈਡੀ ਮੈਂਸ਼ਨ ਕਰਦਾ ਮੋਟੇ ਤੇਰੀ।
ਆਏ ਸਾਡਾ Motta ਐ ਕਰੀ ਜਾਂਦਾ ਕਿਰਪਾ ਮਹਾਰਾਜ ਦੀ।
ਹਜੇ ਵਿਆਹਿਆ ਗਿਆ ਫਿਰ ਨਹੀਂ ਸੁਧਰਦਾ।
ਹਾਂ, ਇਹ ਵਿਆਹ ਗਿਆ ਫਿਰ ਨਹੀਂ ਸੁਧਰਦਾ, ਫਿਰ ਵੀ ਖੁਰਚਣਾ ਨਹੀਂ ਨਹੀਂ ਹਟਦਾ।
ਤੁਸੀਂ ਕਿਵੇਂ ਅੱਜ ਸਾਇੰਟਿਸਟ ਜੀਆਂ ਬਣ ਕੇ ਘੁੰਮੀ ਜਾਂਦੀਆਂ ਨੀ? ਟਿੱਡੀਓ ਇੱਕੋ ਹੀ ਭੱਜ ਗਈ, ਭੱਜ ਗਈ ਆਵੇ। ਉਹ ਗਈ ਉਹ। ਤੁਸੀਂ ਵੀ ਭੱਜੋ ਨੀ। ਉਹ ਗਈਆਂ ਈ ਤਿੰਨੇ ਜਾਣੀਆਂ।
ਮੁਬਾਰਕਾਂ ਭਰਾ ਨੂੰ ਬਹੁਤ ਬਹੁਤ।
ਫਿਰ ਪੁੱਛ ਕੀ ਆਇਆ ਵਾ।
ਮੈਂ ਨਹੀਂ ਹੁਣ ਪੁੱਛਣਾ, ਅੱਗੇ ਆਵਾਜ਼ ਨਹੀਂ ਆਈ, ਮੈਂ ਨਹੀਂ ਪੁੱਛਣਾ। ਬਰਫੀ ਆਈ ਹੋਣੀ ਆ।
ਨਾ ਨਾ, ਇੱਕ ਤੇਰੇ ਅੱਗੇ ਗੁਲਾਬ ਜਾਮੁਨ ਆ, ਇੱਕ ਇਹਦੇ ਅੱਗੇ ਸਾਰੇ।
ਹਾਂ, ਮੇਰੇ ਲਈ।
ਤੇ ਮੇਰੇ ਅੱਗੇ ਬਰਫੀ ਆ।
ਕਹਿੰਦੇ ਜਦੋਂ ਕੱਢੀ ਹੋਵੇ ਟੌਰ ਤੇ ਪੈਰਾਂ 'ਚ ਪਾਈਆਂ ਹੋਵੇ ਗੋਹੇ ਵਾਲੀਆਂ ਚੱਪਲਾਂ, ਤੇ ਸਮਝ ਜਾਣਾ ਚਾਹੀਦਾ ਹੈ ਕਿ ਪ੍ਰੋਗਰਾਮ ਆਪਣੇ ਪਿੰਡ ਦਾ ਹੀ ਹੈ।
ਨਗਰ ਕੀਰਤਨ ਹੈ ਮੇਰੇ ਵੀਰੋ ਸਾਡੇ ਪਿੰਡ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।